ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਪੰਦਰਾਂ ਕਿੱਲੇ ਜ਼ਮੀਨ ਆਉਂਦੀ ਆ ਮੁੰਡੇ ਦਾ ਰਿਸ਼ਤਾ ਲੈ ਕੇ ਹਾਜ਼ਰ ਹੋਏ ਹਾਂ ਜੀ। ਨਵੇਂ-ਨਵੇਂ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਨੂੰ ਫੋਲੋ ਕਰ ਲਓ। ਰਿਸ਼ਤੇ ਦੀ ਜਾਣਕਾਰੀ ਕਰੋ ਜੀ ਨੋਟ। ਫਿਰੋਜ਼ਪੁਰ ਤੋਂ ਜੱਟ ਸਿੱਖ ਪਰਿਵਾਰ ਦੇ ਵਿੱਚੋਂ ਧਾਲੀਵਾਲ ਗੋਤ ਮੁੰਡੇ ਦਾ ਰਿਸ਼ਤਾ ਹੈ। ਪੜ੍ਹਾਈ ਗ੍ਰੈਜੂਏਸ਼ਨ ਕੀਤੀ ਹੋਈ ਆ, ਉਮਰ ਪੱਚੀ ਸਾਲ, ਕੱਦ ਛੇ ਫੁੱਟ, ਮੁੰਡੇ ਕੋਲੇ ਪੰਦਰਾਂ ਕਿੱਲੇ ਜ਼ਮੀਨ ਦੇ ਨੇਗੇ। ਮੁੰਡਾ ਖੇਤੀਬਾੜੀ ਦਾ ਕੰਮ ਕਰਦਾ ਹੈ। ਮੁੰਡਾ ਸੋਹਣਾ ਸਰਦਾਰ ਪੱਗ ਬੰਨ੍ਹਣ ਵਾਲਾ ਮੁੰਡਾ ਹੈ। ਰਿਸ਼ਤਾ ਚਾਹੀਦਾ ਕੁੜੀ ਵਧੀਆ ਪੜ੍ਹੀ ਲਿਖੀ ਸੋਹਣੀ ਹੋਵੇ, ਕੁੜੀ ਦੀ ਚੰਗੀ ਪੜ੍ਹਾਈ ਕੀਤੀ ਹੋਵੇ, ਕੁੜੀ ਦਾ ਕੱਦ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ। ਵਧੀਆ ਚੰਗੇ ਪਰਿਵਾਰ ਦੀ ਤੇ ਖਾਨਦਾਨੀ ਪਰਿਵਾਰ ਦੇ ਵਿੱਚੋਂ ਕੁੜੀ ਦੀ ਲੋੜ ਹੈ ਜੀ। ਪਰਿਵਾਰ ਨੂੰ ਘਰੇਲੂ ਕੁੜੀ ਚਾਹੀਦੀ ਹੈ। ਮੈਰਿਜ ਬਿਊਰੋ ਵਾਲੇ ਵੀਰ ਸੰਪਰਕ ਨਾ ਕਰਨ। ਪਰਿਵਾਰ ਦਾ ਨੰਬਰ ਸਕਰੀਨ ਤੇ ਦਿੱਤਾ ਗਿਆ ਹੈ, ਤੁਸੀਂ ਪਰਿਵਾਰ ਦੇ ਨਾਲ ਫੋਨ ਤੇ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜੇ ਤੁਸੀਂ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਹੈ ਤਾਂ ਹੇਠਾਂ ਚੱਲ ਰਹੇ ਨੰਬਰ ਤੇ ਤੁਸੀਂ ਸਾਨੂੰ WhatsApp message ਭੇਜ ਕੇ ਆਪਣੇ ਰਿਸ਼ਤੇ ਦੀ ਵੀ ਐਡ ਪਵਾ ਸਕਦੇ ਹੋ ਜੀ। ਧੰਨਵਾਦ।